ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਣੇ ਜਾਈਏ ਖਾਲਸਾ ਜੀ। ਇਹ ਜੋ ਸਾਰੀ ਸ੍ਰਿਸ਼ਟੀ ਹੈ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਸਜੀ ਹੋਈ, ਜੋ ਵੀ ਖਾਲਸਾ ਜੀ ਇੱਥੇ ਜੀਵ ਉਤਰਿਆ ਹੈ ਮਹਾਰਾਜ ਦੀ ਰਜ਼ਾ ਵਿੱਚ ਉਤਰਿਆ ਹੈ। ਕੋਈ ਵੀ ਐਸਾ ਜੀਵ, ਕੋਈ ਐਸਾ ਕਣ ਨਹੀਂ ਹੈ ਜਿਹੜਾ ਹਜ਼ੂਰ ਅਕਾਲ ਪੁਰਖ ਦੀ ਨਜ਼ਰ ਤੋਂ ਪਰੇ ਹੋਵੇ। ਸਾਰਿਆਂ ਦੇ ਉੱਪਰ ਵਾਹਿਗੁਰੂ ਜੀ ਦੀ ਦ੍ਰਿਸ਼ਟੀ ਹੈ। ਖਾਲਸਾ ਜੀ, ਸਾਨੂੰ ਲੱਗਦਾ ਹੈ ਕਿ ਵਾਹਿਗੁਰੂ ਜੀ ਸਾਨੂੰ ਦੇਖਦੇ ਨਹੀਂ, ਅਸੀਂ ਬੁਰਾ ਸੋਚਦੇ ਹਾਂ, ਸਾਨੂੰ ਲੱਗਦਾ ਸਾਨੂੰ ਕੋਈ ਦੇਖਦਾ ਨਹੀਂ, ਬੁਰਾ ਬੋਲਦੇ ਹਾਂ, ਸਾਨੂੰ ਲੱਗਦਾ ਕੋਈ ਸਾਡਾ ਸੁਣਦਾ ਨਹੀਂ, ਕਿਉਂਕਿ ਹਰੀ ਪਰਮੇਸ਼ਰ ਅਕਾਲ ਪੁਰਖ ਜੀ ਉਹ ਸਦ ਸੁਣਦਾ ਸਦ ਬੋਲਦਾ, ਉਹ ਸਦਾ ਹੀ ਸੁਣਦਾ ਹੈ, ਸਦਾ ਹੀ ਬੋਲਦਾ ਹੈ। ਖਾਲਸਾ ਜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੱਕ ਕਿਸੇ ਦੀ ਪਹੁੰਚ ਨਹੀਂ ਹੈ, ਪਰ ਗੁਰੂ ਕੇ ਸਿੱਖਾਂ ਨੂੰ ਮਹਾਰਾਜ ਨੇ ਬਹੁਤ ਬੇਅੰਤ ਸ਼ਕਤੀਆਂ ਦਿੱਤੀਆਂ, ਬੇਅੰਤ ਰਸਤੇ ਦਿੱਤੇ। ਖਾਲਸਾ ਜੀ, ਕੋਈ ਗੁਰਮੁਖ ਬਣ ਕੇ ਸਤਿਗੁਰਾਂ ਦਾ ਉਪਦੇਸ਼ ਕਮਾਉਣ ਵਾਲਾ ਬਣੇ। ਕਲਗੀਧਰ ਸੁਆਮੀ ਜੀ ਮਹਾਰਾਜ ਨੇ ਬਹੁਤ ਕੁਝ ਸਿੱਖਾਂ ਨੂੰ ਬਖਸ਼ਿਆ ਹੈ, ਗੁਰਸਿੱਖਾਂ ਦੇ ਹੱਥ ਵਿੱਚ ਬਹੁਤ ਕੁਝ ਹੈ ਖਾਲਸਾ ਜੀ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਹੜੇ ਸਤਿਗੁਰ ਦੇ ਪਿਆਰੇ ਗੁਰਸਿੱਖ ਹਨ ਉਹਨਾਂ ਵਿੱਚ ਸਾਡਾ ਵਾਸਾ ਹੈ। ਸੋ ਇਸ ਕਰਕੇ ਮਹਾਰਾਜ ਨੇ ਬਹੁਤ ਕੁਝ ਖਾਲਸੇ ਦੀ ਝੋਲੀ ਪਾਇਆ ਹੈ। ਖਾਲਸਾ ਜੀ, ਜੇ ਕੋਈ ਬੰਦਾ ਆਖੇ ਕਿ ਭਾਈ ਮੈਂ ਆਪਣੀਆਂ ਕਿਤਾਬਾਂ ਪੜ੍ਹ ਪੜ੍ਹ ਕੇ, ਸੰਸਾਰੀ ਕਿਤਾਬਾਂ ਪੜ੍ਹ ਪੜ੍ਹ ਕੇ ਤੇ ਬਹੁਤ ਸਿਆਣਾ ਹੋ ਗਿਆ, ਮੈਨੂੰ ਬਹੁਤ ਜ਼ਿਆਦਾ ਅਕਲ ਆ ਗਈ ਹੈ ਸੰਸਾਰ ਵਿੱਚ ਵਿਚਰਨ ਦੀ, ਮਹਾਰਾਜ ਕਹਿੰਦੇ ਨਹੀਂ ਭਾਈ, ਕੱਲੀਆਂ ਕਿਤਾਬਾਂ ਪੜ੍ਹਨ ਨਾਲ, ਕਿਤਾਬਾਂ ਵਿਚਾਰਨ ਨਾਲ ਸੋਝੀ ਨਹੀਂ ਆਉਂਦੀ। ਸੋਝੀ ਆਉਂਦੀ ਹੈ ਗੁਰੂ ਕੀ ਸੰਗਤ ਕਰਨ ਦੇ ਨਾਲ, ਗੁਰੂ ਕੇ ਸਿੱਖਾਂ ਦੇ ਨਾਲ ਸੰਗ ਕਰਨ ਦੇ ਨਾਲ। ਮਹਾਰਾਜ ਬਾਣੀ ਵਿੱਚ ਬਚਨ ਕਰਦੇ, ਕਹਿੰਦੇ ਲੱਖ ਸਿਆਣਪ ਜੇ ਕਰੀ ਲੱਖ ਸਿਉ ਪ੍ਰੀਤ ਮਿਲਾਪ। ਕਹਿੰਦੇ ਭਾਈ ਜੇ ਕਿਸੇ ਨੇ ਲੱਖਾਂ ਹੀ ਚਤੁਰਾਈਆਂ ਕੀਤੀਆਂ ਹੋਣ ਜਾਂ ਕਰ ਸਕਦਾ ਹੋਵੇ ਤੇ ਲੱਖਾਂ ਬੰਦਿਆਂ ਦੇ ਨਾਲ ਉਹਦੀ ਪ੍ਰੀਤੀ ਹੋਵੇ, ਮਿਲਾਪ ਪੈਦਾ ਹੋਇਆ ਹੋਵੇ, ਲੱਖਾਂ ਬੰਦਿਆਂ ਨੂੰ ਉਹ ਜਾਣਦਾ ਹੋਵੇ। ਪਰ ਮਹਾਰਾਜ ਕਹਿੰਦੇ ਬਿਨ ਸੰਗਤ ਸਾਧ ਨਾ ਧਰਾਪੀਆ, ਬਿਨ ਨਾਵੈ ਦੂਖ ਸੰਤਾਪ। ਜਿੰਨਾ ਚਿਰ ਗੁਰੂ ਕੀ ਸੰਗਤ ਨਹੀਂ ਨਾ ਕਰਦਾ, ਓਨਾ ਚਿਰੋਂ ਅੰਦਰਲੀ ਤ੍ਰਿਸ਼ਨਾ ਨਹੀਂ ਮੁੱਕਣੀ, ਕਦੇ ਵੀ ਅੰਦਰਲੀ ਭਟਕਣਾ ਨਹੀਂ ਮੁੱਕਣੀ, ਅੰਦਰਲਾ ਮਾਨਸਿਕ ਦੁੱਖ ਕਲੇਸ਼ ਬਣਿਆ ਹੀ ਰਹਿਣਾ, ਉਹ ਨਹੀਂ ਮੁੱਕਣਾ। ਦੁੱਖ ਝੋਰੇ ਸੰਤਾਪ ਚਿੰਬੜੇ ਹੀ ਰਹਿਣੇ, ਭਾਵੇਂ ਸੰਸਾਰਕ ਕਿੰਨੀਆਂ ਵੀ ਚਤੁਰਾਈਆਂ ਕਰ ਲਾ ਬੰਦਿਆ, ਕਿੰਨੀਆਂ ਵੀ ਕਿਤਾਬਾਂ ਪੜ੍ਹ ਲਾ, ਕਿੰਨੀਆਂ ਵੀ ਮਤਾਂ ਧਾਰਨ ਕਰ ਲਾ, ਕਿੰਨੇ ਵੀ ਮਿੱਤਰ ਬਣਾ ਲਾ, ਜਿੰਨਾ ਚਿਰ ਗੁਰੂ ਕੀ ਸੰਗਤ ਵਿੱਚ ਨਹੀਂ ਆਉਂਦਾ, ਗੁਰੂ ਕੇ ਸਿੱਖਾਂ ਦਾ ਮੇਲ ਨਹੀਂ ਕਰਦਾ, ਗੁਰੂ ਕੀ ਬਾਣੀ ਨਹੀਂ ਸੁਣਦਾ, ਓਨਾ ਚਿਰ ਤੈਨੂੰ ਇਹ ਦੁੱਖ ਝੱਲਣੇ ਪੈਣਗੇ, ਦੁੱਖਾਂ ਤੋਂ ਤੇਰੀ ਖਲਾਸੀ ਨਹੀਂ ਹੋਣੀ। ਮਹਾਰਾਜ ਬਚਨ ਕਰਦੇ, ਕਹਿੰਦੇ ਹਰ ਜਪ ਜੀਅਰੇ ਛੁੱਟੀਐ, ਗੁਰਮੁਖ ਚੀਨੈ ਆਪ। ਫਿਰ ਗੁਰੂ ਕੀ ਸ਼ਰਨ ਪੈ ਕੇ ਜਿਹੜਾ ਮਨੁੱਖ ਨਾਮ ਜਪਦਾ ਹੈ, ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦਾ ਹੈ ਖਾਲਸਾ ਜੀ, ਉਹ ਆਪਣੇ ਆਪੇ ਨੂੰ ਜਾਣ ਲੈਂਦਾ, ਪਛਾਣ ਲੈਂਦਾ, ਉਹਦੇ ਅੰਦਰੋਂ ਫਿਰ ਤ੍ਰਿਸ਼ਨਾ ਤੋਂ ਖਲਾਸੀ ਹੋ ਜਾਂਦੀ, ਤ੍ਰਿਸ਼ਨਾ ਮੁੱਕ ਜਾਂਦੀ ਹੈ। ਫਿਰ ਖਾਲਸਾ ਜੀ ਉਹ ਸੂਝਵਾਨ ਪਿਆਰਾ ਬਣਦਾ। ਜਿਵੇਂ ਅੱਜ ਦੀ ਗੱਲ ਹੈ, ਦਾਸ ਇੱਕ ਗੁਰਸਿੱਖ ਸੀ ਭਾਈ, ਉਹਦੀ ਖਾਲਸਾ ਜੀ ਕੋਈ ਝਗੜਾ ਹੋ ਗਿਆ ਸੀ ਕੋਈ ਪੈਲੀ ਤੋਂ, ਤੇ ਉਹਦੀ ਲੱਤ ਵਿਚਾਰੇ ਦੀ ਟੁੱਟ ਗਈ, ਕੋਈ ਪੈਸਾ ਲਾਉਣ ਵਾਲਾ ਨਹੀਂ, ਬਿਹਾਰ ਦਾ ਸੀ ਸਿੱਖ। ਤੇ ਮਹਾਰਾਜ ਦੀ ਕਿਰਪਾ ਸਦਕਾ ਜੋ ਉਹਦੀ ਲੱਤ 'ਤੇ ਖਾਲਸਾ ਜੀ ਪਲਸਤਰ ਪਹਿਲਾਂ ਉਹਨੇ ਲਵਾਇਆ ਸੀ, ਉਹਨੂੰ ਹੋਸਪਿਟਲ ਲੈ ਕੇ ਗਏ। ਉੱਥੇ ਡਾਕਟਰ ਸੀਗੇ ਜਿਹੜੇ, ਤੇ ਉਹਨਾਂ ਨੇ ਸਾਡੇ ਬਾਣੇ ਦਾ ਚਲੋ ਬੜਾ ਸਤਿਕਾਰ ਕੀਤਾ ਤੇ ਸਾਨੂੰ ਪਹਿਲਾਂ ਆਵਾਜ਼ ਮਾਰ ਲਈ। ਤੇ ਫਿਰ ਖਾਲਸਾ ਜੀ ਉਹ ਕਹਿਣ ਲੱਗਾ, ਅਸੀਂ ਕਹਿੰਦੇ ਕਿੱਥੋਂ ਆਏ ਆ, ਅਸੀਂ ਦੱਸਿਆ। ਕਹਿੰਦੇ ਤੁਸੀਂ ਕੀ ਕੀ ਕਰਦੇ ਆ? ਅਸੀਂ ਆਖਿਆ ਵੀ ਅਸੀਂ ਗੁਰਸਿੱਖ ਬੱਚਿਆਂ ਨੂੰ ਸੰਥਿਆ ਵੀ ਦਿੰਦੇ ਹਾਂ, ਕੀਰਤਨ ਵੀ ਸਿਖਾਉਂਦੇ ਹਾਂ, ਘੋੜਸਵਾਰੀ ਵੀ ਸਿਖਾਉਂਦੇ ਹਾਂ, ਸਾਡਾ ਪੜਾਅ ਹੈ। ਤੇ ਅੱਗੋਂ ਕਹਿੰਦਾ ਵੀ ਸੰਸਾਰਕ ਵਿੱਦਿਆ ਵੀ ਦਿੰਦੇ ਹੋ? ਤੇ ਅਸੀਂ ਆਖਿਆ ਵੀ ਬਿਲਕੁਲ, ਬੱਚੇ ਸਕੂਲ ਜਾਂਦੇ ਆ ਜਿਹੜੇ ਉੱਥੇ ਰਹਿੰਦੇ ਨੇ। ਤੇ ਕਹਿਣ ਲੱਗਾ ਹਾਂ, ਆਹ ਜਿਹੜੀ ਬਾਣੀ ਪੜ੍ਹਨੀ ਆ ਜਾਂ ਕੁਛ ਕਰਨਾ, ਇਹ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੈ, ਪਰ ਸੰਸਾਰ ਵਿੱਚ ਰਹਿਣ ਵਾਸਤੇ, ਬੰਦੇ ਨੂੰ ਸੂਝਵਾਨ ਹੋਣ ਵਾਸਤੇ ਸੰਸਾਰਿਕ ਵਿੱਦਿਆ ਦੀ ਬਹੁਤ ਲੋੜ ਹੈ। ਖਾਲਸਾ ਜੀ ਉਹਨਾਂ ਬੰਦਿਆਂ ਨੂੰ ਇਹ ਸੋਝੀ ਹੀ ਨਹੀਂ, ਇਹ ਜਿਹੜੀ ਬਾਣੀ ਹੈ ਸੁੱਖਾਂ ਦੀ ਦਾਤੀ ਹੈ। ਨਾਲੇ ਉਹਨੇ ਕਹਿ ਵੀ ਦਿੱਤਾ ਵੀ ਜਿਹੜੀ ਬਾਣੀ ਹੈ ਇਹ ਮਨ ਦੀ ਸ਼ਾਂਤੀ ਵਾਸਤੇ ਆ, ਮਨ ਨੂੰ ਸ਼ਾਂਤੀ ਆਵੇ, ਸੁੱਖ ਆਵੇ, ਇਸ ਵਾਸਤੇ ਆ। ਪਰ ਜਿਹੜੀ ਕਿਤਾਬੀ ਬਾਣੀ ਹੈ, ਜਿੱਦਾਂ ਵਿੱਦਿਆ ਹੈ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ, ਉਹ ਵਿੱਦਿਆ ਕਹਿੰਦਾ ਬਹੁਤ ਜ਼ਰੂਰੀ, ਉਹ ਤੋਂ ਬਿਨਾਂ ਬੰਦੇ ਦਾ ਪਾਰ ਉਤਾਰਾ ਨਹੀਂ ਹੁੰਦਾ, ਬੰਦੇ ਨੂੰ ਸੋਝੀ ਨਹੀਂ ਆਉਂਦੀ। ਤੇ ਮੈਂ ਖਾਲਸਾ ਜੀ ਉੱਥੇ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਵੀ ਭਾਈ ਜਿਹੜੇ ਜਿਨ੍ਹਾਂ ਦੀ ਬਾਣੀ ਤੂੰ ਕਹਿੰਦਾ ਵੀ ਮਨ ਨੂੰ ਸ਼ਾਂਤੀ ਦਿੰਦੀ ਆ, ਸੁੱਖ ਦਿੰਦੀ ਆ, ਉਹ ਸਾਰੇ ਹੀ ਅਨਪੜ੍ਹ ਨੇ। ਸੰਸਾਰਕ ਵਿੱਦਿਆ ਇੱਕ ਲਿਮਟ ਤੱਕ ਕੰਮ ਕਰਦੀ ਹੈ ਖਾਲਸਾ ਜੀ। ਕਈ ਲੋਕ ਵੇਖੇ ਹੋਣਗੇ ਆਪ ਜੀ ਨੇ ਬਾਣੀ ਪੜ੍ਹ ਪੜ੍ਹ ਕਦੀ ਵੇਖਿਆ ਕੋਈ ਪਾਗਲ ਹੋ ਗਿਆ ਹੋਵੇ? ਇਹ ਜ਼ਰੂਰ ਵੇਖੇ ਨੇ ਵੀ ਕੋਈ ਸਕੂਲੀ ਵਿੱਦਿਆ ਪੜ੍ਹ ਪੜ੍ਹ ਕੇ, ਕਾਲਜੀ ਵਿੱਦਿਆ ਪੜ੍ਹ ਪੜ੍ਹ ਕੇ ਪਾਗਲ ਹੋ ਗਿਆ। ਜਿਹੜੀ ਸੰਸਾਰਕ ਵਿੱਦਿਆ ਹੈ ਖਾਲਸਾ ਜੀ, ਉਹ ਬੰਦੇ ਨੂੰ ਪਾਗਲ ਕਰਦੀ ਹੈ। ਜਿੱਦਾਂ ਜਿੱਦਾਂ ਬਾਣੀ ਦਾ ਵਧੇਰੇ ਜਾਪ ਕਰਦੇ ਜਾਓਗੇ, ਉਹ ਸੁੱਖ ਦਿੰਦੀ ਹੈ, ਉਹ ਸੁੱਖਾਂ ਦੀ ਦਾਤੀ ਹੈ। ਤੇ ਮਹਾਰਾਜ ਕਹਿੰਦੇ ਜਿੰਨਾ ਚਿਰ ਨਾਮ ਨਹੀਂ ਜਪਦੇ ਨਾ, ਓਨਾ ਚਿਰ ਫਿਰ ਤੁਹਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ। ਇਹ ਤੁਹਾਨੂੰ ਵੇਲਾ ਮਿਲਿਆ ਹੋਇਆ ਹੈ, ਇਹ ਜੋ ਮਨੁੱਖਾ ਜਨਮ ਹੈ, ਇਹ ਤੁਹਾਨੂੰ ਵੇਲਾ ਦਿੱਤਾ ਹੈ ਰੱਬ ਨੇ। ਕੋਈ ਪੁੱਛੇ ਵੀ ਕਿਹੜੇ ਵੇਲੇ ਭਗਤੀ ਕਰੀਏ, ਕਈ ਪੁੱਛਦੇ ਨਾ ਵੀ ਬਾਬਾ ਜੀ ਕਿਹੜੇ ਵੇਲੇ ਸ਼ਬਦ ਨੂੰ ਜਪੀਏ। ਭਾਈ ਮਹਾਰਾਜ ਕਹਿੰਦੇ ਆ ਪਹਿਲੇ ਪਾਤਸ਼ਾਹ ਆਪ ਨਿਰੰਕਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸ਼ਬਦ ਹੈ ਸ਼੍ਰੀ ਰਾਗ ਵਿੱਚ।
ਕਹਿੰਦੇ ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਇਹ ਕਿਹੜਾ ਵੇਲਾ ਹੈ? ਜੇ ਕੋਈ ਸਤਿਗੁਰਾਂ ਨੂੰ ਪੁੱਛੇ ਮਹਾਰਾਜ ਕਿਹੜੇ ਵੇਲੇ ਭਗਤੀ ਕਰੀਏ, ਮਹਾਰਾਜ ਕਹਿੰਦੇ ਮਨਾ ਇਹ ਪਰਮਾਤਮਾ ਨੂੰ ਮਿਲਣ ਦਾ ਵੇਲਾ ਤੈਨੂੰ ਇਹ ਮਨੁੱਖਾ ਜਨਮ ਦਿੱਤਾ ਹੈ, ਇਹ ਮਨੁੱਖੇ ਜਨਮ ਵਿੱਚ ਰਾਤ ਦਿਨ ਜਪ। ਕੋਈ ਇੱਕ ਵੇਲਾ ਨਿਯੁਕਤ ਨਾ ਕਰ ਵੀ ਮੈਂ ਸਵੇਰੇ ਕਰ ਲਿਆ ਤੇ ਸਾਰਾ ਦਿਨ ਹੁਣ ਠੱਗੀਆਂ ਮਾਰਾਂ, ਕੋਈ ਚੱਕਰ ਹੀ ਨਹੀਂ। ਮਹਾਰਾਜ ਕਹਿੰਦੇ ਤੈਨੂੰ ਸਰੀਰ ਇਸੇ ਕਰਕੇ ਦਿੱਤਾ, ਤੂੰ ਨਾਮ ਜਪੇ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਚਿਰ ਜਵਾਨੀ ਹੈ, ਜਿੰਨਾ ਚਿਰ ਸਾਹ ਆ ਰਹੇ ਆ, ਜਿੰਨਾ ਚਿਰ ਹੱਥ ਪੈਰ ਕੰਮ ਕਰ ਰਹੇ ਆ, ਉਦੋਂ ਤੱਕ ਹੀ ਖਾਲਸਾ ਜੀ ਇਹ ਸਰੀਰ ਕੰਮ ਕਰਦਾ, ਬਾਅਦ ਵਿੱਚ ਢਹਿ ਢੇਰੀ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਜੇ ਵਾਹਿਗੁਰੂ ਜੀ ਦੇ ਗੁਣ ਗਾਵੇਂਗਾ ਤੇ ਤੈਨੂੰ ਸੁੱਖ ਪ੍ਰਾਪਤ ਹੋਊਗਾ, ਤੇ ਜੇ ਵਾਹਿਗੁਰੂ ਜੀ ਦੇ ਗੁਣ ਆਪਣੇ ਅੰਦਰ ਵਸਾਏ ਹੀ ਨਾ ਤੇ ਫਿਰ ਇਹ ਸਰੀਰ ਕਿਸੇ ਕੰਮ ਦਾ ਨਹੀਂ, ਆਖਰ ਨੂੰ ਇਹ ਮਿੱਟੀ ਵਿੱਚ ਮਿਲ ਜਾਂਦਾ ਤੇ ਕੋਈ ਜਾਣਦਾ ਪਛਾਣਦਾ ਵੀ ਨਹੀਂ। ਬਿਨ ਗੁਣ ਕਾਮ ਨਾ ਆਵਈ ਢਹਿ ਢੇਰੀ ਤਨ ਖੇਹ। ਜੇ ਕੋਈ ਗੁਣ ਹੀ ਨਹੀਂ ਕਮਾਇਆ, ਕੋਈ ਨਾਮ ਹੀ ਨਹੀਂ ਜਪਿਆ, ਕੋਈ ਬੰਦਗੀ ਨਹੀਂ ਕੀਤੀ, ਕੋਈ ਜਪ ਤਪ ਨਹੀਂ ਕੀਤਾ, ਫਿਰ ਇਹ ਮਿੱਟੀ ਦੀ ਮਿੱਟੀ ਹੈ, ਇਹਦੇ ਵਿੱਚੋਂ ਖਾਲਸਾ ਜੀ ਕੋਈ ਲਾਭ ਪ੍ਰਾਪਤ ਨਹੀਂ ਹੋਣਾ। ਤੇ ਮਹਾਰਾਜ ਕਹਿੰਦੇ ਮੇਰੇ ਮਨ ਲੈ ਲਾਹਾ ਘਰ ਜਾਹੇ। ਘਰ ਕਿਹੜਾ ਹੈ ਖਾਲਸਾ ਜੀ? ਘਰ ਹੈ ਪਰਲੋਕ। ਮੇਰੇ ਮਨਾ ਲੈ ਲਾਹਾ ਘਰ ਜਾਏ, ਕੋਈ ਲਾਹਾ ਖੱਟ, ਕੋਈ ਲਾਭ ਖੱਟ, ਲਾਭ ਖੱਟ ਕੇ ਪਰਲੋਕ ਨੂੰ ਜਾ, ਆਪਣੇ ਘਰ ਨੂੰ ਜਾ, ਫਿਰ ਭਾਈ ਤੈਨੂੰ ਕੋਈ ਅੱਗੇ ਸਾਂਭੇਗਾ ਨਹੀਂ ਤੇ ਦੁੱਖ ਸਹੇੜਨੇ ਪੈਣਗੇ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਖਾਲਸਾ ਜੀ, ਜੇ ਆਪਾਂ ਸਮਝੀਏ ਨਾ ਤੇ ਫਿਰ ਖਾਲਸਾ ਜੀ ਕੀ ਫਾਇਦਾ ਸੰਸਾਰ ਵਿੱਚ ਆਇਆਂ ਦਾ। ਤੇ ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਪਿਆਰਿਆਂ ਦਾ ਜੀਵਨ ਸਫਲਾ ਹੈ, ਉਹ ਆਪਣਾ ਜੀਵਨ ਬਤੀਤ ਸਫਲਾ ਕਰ ਜਾਂਦੇ ਆ ਜਿਹੜੇ ਗੁਰੂ ਦੇ ਭਾਣੇ ਵਿੱਚ ਭਾਵ ਵਿੱਚ ਚੱਲਦੇ ਆ। ਤਿਨ ਕਾ ਜਨਮ ਸਫਲ ਹੈ ਜੋ ਚੱਲੇ ਸਤਿਗੁਰ ਭਾਏ। ਜਿਹੜੇ ਸਤਿਗੁਰ ਦੀ ਰਜ਼ਾ ਵਿੱਚ ਗੁਰੂ ਕਾ ਪ੍ਰੇਮ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਜੀਵਨ ਬਤੀਤ ਕਰਦੇ ਆ, ਉਹਨਾਂ ਦਾ ਜੀਵਨ ਖਾਲਸਾ ਜੀ ਕਾਮਯਾਬ ਹੋ ਜਾਂਦਾ, ਸਫਲ ਹੋ ਜਾਂਦਾ। ਤੇ ਉਹ ਫਿਰ ਇਕੱਲੇ ਆਪ ਨਹੀਂ ਤਰਦੇ, ਕੁਲ ਉਧਾਰੇ ਆਪਣਾ ਧਨ ਜਿਨੇ ਦੀ ਮਾਏ। ਫਿਰ ਉਹ ਆਪਣਾ ਸਾਰਾ ਖਾਨਦਾਨ ਹੀ ਖਾਲਸਾ ਜੀ ਵਿਕਾਰਾਂ ਤੋਂ ਬਚਾ ਲੈਂਦੇ ਆ। ਉਹਨਾਂ ਦੀ ਮਾਂ ਨੂੰ ਸੰਸਾਰ ਫਿਰ ਸੋਭਾ ਉਹਦੀ ਮਾਂ ਦੀ ਕਰਦਾ ਹੈ, ਉਹ ਸੋਭਾ ਖੱਟਦੀ ਹੈ ਮਾਂ, ਜਿਹੜੇ ਗੁਰਮੁਖ ਨਾਮ ਜਪਦੇ ਪਰਮੇਸ਼ਰ ਦੀ ਰਜ਼ਾ ਵਿੱਚ ਰਹਿੰਦੇ ਆ। ਸੋ ਖਾਲਸਾ ਜੀ ਇਹੀ ਗੱਲ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਆ ਕਿ ਭਾਈ ਨਾਮ ਜਪੋ, ਨਾਮ ਜਪਣ ਦੇ ਵਿੱਚ ਹੀ ਸੁੱਖ ਹੈ। ਮੈਂ ਅੱਗੇ ਵੀ ਗੱਲ ਕੀਤੀ ਕਿ ਸੰਸਾਰ ਦੀਆਂ ਕਿਤਾਬਾਂ ਪੜ੍ਹਨ ਦੇ ਨਾਲ ਲਾਭ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਇੱਕ ਥਾਂ ਹੋਰ ਵੀ ਬਚਨ ਕਰਦੇ, ਕਥਨੈ ਕਹਿਣ ਨਾ ਛੁੱਟੀਐ ਨਾ ਪੜ੍ਹ ਪੁਸਤਕ ਭਾਰ। ਕਹਿੰਦੇ ਨਿਰੀਆਂ ਗੱਲਾਂ ਕਰਨ ਦੇ ਨਾਲ ਜਾਂ ਪੁਸਤਕਾਂ ਦੇ ਢੇਰਾਂ ਦੇ ਢੇਰ ਪੜ੍ਹਨ ਦੇ ਨਾਲ ਆਸਾ ਮਨਸਾ ਤੋਂ ਨਹੀਂ ਬਚਿਆ ਜਾ ਸਕਦਾ।
ਇਹ ਵਿਕਾਰਾਂ ਤੋਂ ਨਹੀਂ ਬਚਿਆ ਜਾ ਸਕਦਾ। ਕਾਇਆ ਸੋਚ ਨਾ ਪਾਈਐ ਬਿਨ ਹਰ ਭਗਤ ਪਿਆਰ। ਕਹਿੰਦੇ ਇਕੱਲੇ ਸਰੀਰ ਨੂੰ ਧਵਾ ਲੈਣਾ, ਸਰੀਰ ਨੂੰ ਪਵਿੱਤਰ ਰੱਖਣ ਦੇ ਨਾਲ ਵੀ ਵਾਹਿਗੁਰੂ ਨਹੀਂ ਮਿਲਦਾ ਜਿੰਨਾ ਚਿਰ ਭਗਤੀ ਨਹੀਂ, ਪ੍ਰੇਮ ਨਹੀਂ, ਪਿਆਰ ਨਹੀਂ। ਨਾਨਕ ਨਾਮ ਨਾ ਵਿਸਰੈ ਮੇਲੇ ਗੁਰ ਕਰਤਾਰ। ਜਿਨ੍ਹਾਂ ਨੂੰ ਗੁਰੂ ਦੀ ਸ਼ਰਨ ਪਿਆਂ ਨੂੰ ਨਾਮ ਨਹੀਂ ਭੁੱਲਦਾ, ਜਿਹੜੇ ਅੱਠੇ ਪਹਿਰ ਵਾਹਿਗੁਰੂ ਜੀ ਨੂੰ ਚੇਤੇ ਕਰਦੇ ਆ, ਵਾਹਿਗੁਰੂ ਜੀ ਨਾਲ ਪ੍ਰੇਮ ਕਰਦੇ ਆ, ਸ਼ਰਧਾ ਭਾਵਨਾ ਰੱਖਦੇ ਆ, ਉਹਨਾਂ ਨੂੰ ਫਿਰ ਖਾਲਸਾ ਜੀ ਗੁਰੂ ਪਰਮੇਸ਼ਰ ਜਿਹੜਾ ਹੈ ਉਹ ਆਪਣੇ ਨਾਲ ਮਿਲਾ ਲੈਂਦਾ ਤੇ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਫਿਰ ਗਿਆਨ ਪਾ ਦਿੰਦੇ ਨੇ, ਕਿਉਂਕਿ ਗੁਰੂ ਜਿਹੜਾ ਹੈ ਉਹ ਗਿਆਨ ਦਾ ਦਾਤਾ ਹੈ, ਸਾਗਰ ਹੈ। ਬਿਨਾਂ ਗੁਰੂ ਤੋਂ ਖਾਲਸਾ ਜੀ ਸੋਝੀ ਨਹੀਂ ਆਉਂਦੀ। ਭਾਈ ਰੇ ਗੁਰਬਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦਾ ਵੇਦ ਬਿਆਸੈ ਕੋਏ। ਕਹਿੰਦੇ ਬਿਨਾਂ ਗੁਰੂ ਤੋਂ ਗਿਆਨ ਨਹੀਂ ਹੋ ਸਕਦਾ। ਜੇ ਨਹੀਂ ਤੇ ਭਾਈ ਕੋਈ ਜਾ ਕੇ ਬ੍ਰਹਮਾ ਜੀ ਨੂੰ, ਨਾਰਦ ਜੀ ਨੂੰ, ਵੇਦਾਂ ਵਾਲੇ ਰਿਸ਼ੀ ਬਿਆਸ ਜੀ ਨੂੰ ਪੁੱਛ ਲਵੋ, ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਗਿਆਨ ਹੋ ਜਾਂਦਾ। ਬਿਨਾਂ ਗੁਰੂ ਤੋਂ ਗਿਆਨ ਨਹੀਂ ਹੋਇਆ ਕਰਦਾ। ਸਾਡੇ ਕੋਲੇ ਤੇ ਪੂਰੇ ਗੁਰੂ ਨੇ ਖਾਲਸਾ ਜੀ, ਅਸੀਂ ਫਿਰ ਵੀ ਬਾਣੀ ਨਹੀਂ ਪੜ੍ਹਦੇ, ਫਿਰ ਵੀ ਗੁਰੂ ਨਾਲ ਜੁੜਦੇ ਨਹੀਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਨਾਂ ਪਰਮੇਸ਼ਰ ਨੂੰ ਪਿਆਰ ਕਰਨ ਤੋਂ ਇਹ ਸੰਸਾਰ ਵਿੱਚੋਂ ਬਚਿਆ ਨਹੀਂ ਜਾ ਸਕਦਾ। ਮਨ ਰੇ ਕਿਉ ਛੂਟੇ ਬਿਨ ਪਿਆਰ। ਵਾਹਿਗੁਰੂ ਜੀ ਨੂੰ ਪਿਆਰ ਪਾਉਣ ਤੋਂ ਬਿਨਾਂ ਇਹ ਮਾਇਆ ਦੇ ਹੱਲਿਆਂ ਤੋਂ ਬਚਿਆ ਨਹੀਂ ਜਾ ਸਕਦਾ। ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਤੇ ਸਮਝੀਏ ਭਾਈ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਮੱਤ ਦਿੰਦੇ ਆ, ਸਾਡਾ ਭਲਾ ਕਰਨਾ ਚਾਹੁੰਦੇ ਆ, ਪਰ ਅਸੀਂ ਆਪਣਾ ਭਲਾ ਕਰਾਉਣਾ ਨਹੀਂ ਚਾਹੁੰਦੇ ਮਹਾਰਾਜ ਦੇ ਕੋਲੋਂ। ਇਸੇ ਕਰਕੇ ਸਾਨੂੰ ਦੁੱਖ ਪ੍ਰਾਪਤ ਹੁੰਦੇ ਆ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਕਿਰਪਾ ਕਰਨ ਸਾਨੂੰ ਇਹ ਸੁਮੱਤ ਆਵੇ ਜੋ ਆਪਾਂ ਵਿਚਾਰ ਕਰਦੇ ਹਾਂ। ਇੱਕ ਭਾਈ ਕਿਸੇ ਦੇ ਖਾਨੇ ਪਵੇ, ਕਿਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰੇਮ ਦਿਖ ਪਵੇ, ਮਹਾਰਾਜ ਦਿਖ ਪੈਣ, ਕੋਈ ਬਾਣੀ ਨਾਲ ਜੁੜ ਜਾਵੇ, ਇਹੀ ਉਪਰਾਲਾ ਹੈ। ਪਰ ਖਾਲਸਾ ਜੀ ਜੇ ਸੁਣ ਕੇ ਵੀ ਕੋਈ ਫਾਇਦਾ ਨਹੀਂ, ਨਹੀਂ ਕੋਈ ਅਸਰ ਹੋਣਾ, ਫਿਰ ਕੋਈ ਲਾਭ ਨਹੀਂ। ਮਹਾਰਾਜ ਕਹਿੰਦੇ ਆ ਜਿਹੜੀ ਕਥਾ ਹੈ ਨਾ, ਕਥਾ ਗੁਰੂ ਕੀ ਸਿਫਤ ਸਲਾਹ ਹੈ। ਜਦੋਂ ਮਨੁੱਖ ਰੋਜ਼-ਰੋਜ਼ ਇਹਨੂੰ ਸੁਣਨ ਲੱਗ ਪਵੇ ਨਾ, ਹੌਲੀ ਹੌਲੀ ਉਹਦਾ ਹਿਰਦਾ ਨਿਰਮਲ ਹੋਣ ਲੱਗ ਪੈਂਦਾ। ਜਿੱਦਾਂ ਖਾਲਸਾ ਜੀ ਪਾਣੀ ਵਿੱਚ ਖੜ੍ਹੇ ਪਾਣੀ ਵਿੱਚ ਹੱਥ ਮਾਰ ਦਈਏ, ਸਾਰਾ ਪਾਣੀ ਹਿੱਲ ਪੈਂਦਾ, ਪਰ ਜਦੋਂ ਹੌਲੀ ਹੌਲੀ ਉਹ ਟਿਕਾਅ ਵਿੱਚ ਆਉਂਦਾ, ਫਿਰ ਉਹਦੇ ਵਿੱਚੋਂ ਮੁੱਖ ਨਜ਼ਰ ਆਉਂਦਾ, ਸਾਫ਼ ਪਾਣੀ ਉੱਜਵਲ ਨਜ਼ਰ ਆਉਂਦਾ। ਇਸੇ ਪ੍ਰਕਾਰ ਸਾਡਾ ਮਨ ਹੈ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਦੇ ਘਰ ਮਿਹਰਾਂ ਕਰਦੇ, ਉਹਨਾਂ ਦੇ ਕਾਰਜ ਸਫਲੇ ਕਰਦੇ। ਆਓ ਸਰਵਣ ਕਰੀਏ। ਭਾਈ ਸਾਹਿਬ ਦੱਸਦੇ ਆ, ਆਪਣੇ ਜੀਵਨ ਦੀ ਘਟਨਾ ਸੁਣਾਉਂਦੇ ਆ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੇ ਨਾਲ ਚੋਜ ਕੀਤੇ, ਕਿਵੇਂ ਮਹਾਰਾਜ ਦੇ ਘਰ ਜਾ ਕੇ ਉਹ ਰਾਜ਼ੀ ਹੋਏ। ਭਾਈ ਸਾਹਿਬ ਸੁਣਾਉਂਦੇ ਆ ਕਿ ਪਹਿਲਾਂ ਮੈਂ ਮਸਕਟ ਦੇ ਵਿੱਚ ਸਾਂ, ਉੱਥੇ 13-14 ਸਾਲ ਮੈਂ ਕੰਮ ਕੀਤਾ। ਉਸ ਤੋਂ ਬਾਅਦ ਮੈਂ ਵਾਪਸ ਆਇਆ। ਕਹਿੰਦਾ ਆ ਕੇ ਫਿਰ ਆਪਣੀ ਜ਼ਮੀਨ ਜਿਹੜੀ ਠੇਕੇ 'ਤੇ ਸੀਗੀ, ਉਹ ਜ਼ਮੀਨ ਸਾਰੀ ਆਪਾਂ ਛੁਡਾ ਲਈ ਵੀ ਹੁਣ ਆਪ ਕੰਮ ਕਰਿਆ ਕਰਾਂਗੇ, ਕਿਉਂਕਿ ਗਾਂਹ ਮੁੰਡਾ ਸੀ ਉਹਨੂੰ ਬਾਹਰ ਭੇਜਤਾ।
ਤੇ ਖਾਲਸਾ ਜੀ ਕਹਿੰਦੇ ਵੀ ਭਾਈ ਸਾਹਿਬ ਸੁਣਾਉਂਦੇ ਆ, ਕਹਿੰਦੇ ਮੈਂ ਆਪ ਕੰਮ ਕਰਨ ਲੱਗ ਪਿਆ ਤੇ ਇੱਕ ਸਾਡਾ ਖੇਤ ਨਾ ਉੱਥੇ ਪਹਿਲਾਂ ਵੀ ਰੌਲਾ ਹੁੰਦਾ ਸੀ, ਪਰ ਮੈਂ ਕਦੇ ਗੌਰ ਨਹੀਂ ਕੀਤਾ। ਉੱਥੇ ਰੌਲਾ ਬਹੁਤ ਹੁੰਦਾ ਸੀ ਵੀ ਇੱਥੇ ਕੋਈ ਸ਼ੈ ਆ, ਕੋਈ ਚੀਜ਼ ਰਹਿੰਦੀ ਆ। ਤੇ ਕਹਿੰਦਾ ਮੈਂ ਨਹੀਂ ਕਦੇ ਗੌਰ ਕੀਤਾ ਤੇ ਮੈਂ ਨਾ ਉੱਥੇ ਵੀ ਉਹ ਵੀ ਜ਼ਮੀਨ ਜਿਹੜੀ ਆਪਣੀ ਛਡਾ ਲਈ, ਉਹ ਕੋਈ ਵਾਹੁੰਦਾ ਹੀ ਨਹੀਂ ਸੀਗਾ, ਉੱਦਾਂ ਹੀ ਖਾਲੀ ਪਈ ਸੀਗੀ। ਤੇ ਕਹਿੰਦੇ ਮੈਂ ਫਿਰ ਮਹਾਰਾਜ ਦੀ ਕਿਰਪਾ ਸਦਕਾ ਆਪ ਵਾਹੁਣ ਲੱਗ ਪਿਆ। ਕਹਿੰਦੇ ਵੀ ਮੈਂ 6 ਕੁ ਮਹੀਨੇ ਲਗਾਤਾਰ, ਮਤਲਬ ਕਹਿ ਲਓ ਵੀ 6 ਮਹੀਨੇ ਉਹ ਫਸਲ ਜਿਹੜੀ 6 ਮਹੀਨੇ ਦੀ ਆ ਉਹ ਇੱਕ ਹੋਈ ਆ। ਉਹ ਤੋਂ ਬਾਅਦ ਕਹਿੰਦਾ ਮੈਂ ਨਵੇਂ ਸਿਰਿਓਂ ਜਿੱਦਾਂ ਪੈਲੀ ਵਾਹੁਣੀ ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਉਹ ਵਾਹੁਣ ਚਲਾ ਗਿਆ ਵੀ ਉਹ ਖਾਲੀ ਆ, ਪਹਿਲਾਂ ਉਹ ਵਾਹੁੰਦੇ ਆ। ਤੇ ਉਹ ਕਹਿੰਦੇ ਵੀ ਮੈਂ ਜਦੋਂ ਟਰੈਕਟਰ 'ਤੇ ਚੜ੍ਹਿਆ, ਜਦੋਂ ਵਾਹੁਣ ਲੱਗਾ ਤੇ ਕਹਿੰਦਾ ਵੀ ਇੱਕ ਬਹੁਤ ਜਿੱਦਾਂ ਵਾਵਰੋਲੇ ਵਾਂਗੂ ਹਵਾ ਆਉਂਦੀ ਹੈ, ਇਕੱਠਾ ਕਰਕੇ ਸਮਾਨ ਨਹੀਂ ਲੈ ਕੇ ਆਉਂਦੀ, ਕਹਿੰਦੇ ਇੱਦਾਂ ਇੱਕ ਵਾਵਰੋਲੇ ਵਾਂਗੂ ਹਵਾ ਆਈ ਮੇਰੇ ਟਰੈਕਟਰ ਦੇ ਆਲੇ ਦੁਆਲੇ ਘੁੰਮਣ ਲੱਗ ਪਈ, ਬਹੁਤ ਘੁੰਮੀ। ਤੇ ਫਿਰ ਇੱਕ ਕਾਲਾ ਜਿਹਾ ਜਿੱਦਾਂ ਕਹਿ ਲਓ ਕਾਲੀ ਜਿਹੀ ਜਿੱਦਾਂ ਹਵਾ ਹੁੰਦੀ ਆ, ਕਹਿੰਦਾ ਇੱਦਾਂ ਦੀ ਹਵਾ ਮੇਰੇ ਅੰਦਰ ਵੜੀ ਹੈ ਸਰੀਰ ਦੇ ਵਿੱਚ। ਕਹਿੰਦਾ ਮੇਰੇ ਅੰਦਰ ਵੜੀ ਆ ਤੇ ਮੈਂ ਉੱਥੇ ਹੀ ਕਹਿੰਦਾ ਇੰਨੀ ਕੁ ਮੈਨੂੰ ਪਤਾ ਇੱਥੇ, ਪਰ ਜਿਨ੍ਹਾਂ ਨੇ ਵੇਖਿਆ ਫਿਰ ਉਹਨਾਂ ਨੇ ਮੈਨੂੰ ਦੱਸਿਆ। ਕਹਿੰਦਾ ਵੀ ਮੈਂ ਉਸੇ ਵੇਲੇ ਟਰੈਕਟਰ ਤੋਂ ਉਤਰਿਆ, ਵਾਲ ਖੋਲ੍ਹ ਲਏ, ਪੱਗ ਲੱਥ ਗਈ, ਕੱਪੜੇ ਪਾੜ ਲਏ ਤੇ ਮੈਂ ਭੱਜਾ ਹੀ ਫਿਰਦਾ ਪੈਲੀ ਦੇ ਨੁੱਕਰਾਂ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਨੇ ਕਿਤੇ ਵੇਖਿਆ ਉਹਨਾਂ ਸਾਡੇ ਘਰੇ ਜਾ ਕੇ ਦੱਸਿਆ। ਤੇ ਮੇਰੀ ਘਰ ਵਾਲੀ ਤੇ ਮੇਰਾ ਬਾਪੂ ਤੇ ਫਿਰ ਉਹ ਦੱਸਦੇ ਆਸੇ ਪਾਸਿਓਂ ਸਾਰੇ ਮੇਰੇ ਭਰਾ ਵੀ ਆਏ, ਉਹਨਾਂ ਨੇ ਮੈਨੂੰ ਫੜਿਆ, ਪਰ ਮੈਂ ਰੁਕਦਾ ਹੀ ਨਹੀਂ ਸਾਂ। ਤੇ ਅੱਖਾਂ ਮੇਰੀ ਘਰ ਵਾਲੀ ਦੱਸਦੀ ਆ ਵੀ ਤੁਹਾਡੀਆਂ ਅੱਖਾਂ ਜਿਹੜੀਆਂ ਸੀ ਉਹ ਜਿੱਦਾਂ ਕਾਲਾ ਵਿੱਚ ਡੇਲਾ ਹੁੰਦਾ ਨਾ, ਅੱਖਾਂ ਸਾਰੀਆਂ ਕਾਲੀਆਂ ਹੋਈਆਂ ਸੀ, ਐਡੀਆਂ ਭੈੜੀਆਂ ਜਿੱਦਾਂ ਕੋਈ ਚੀਜ਼ ਵਿੱਚ ਵੜੀ ਆ ਪੂਰਾ ਅੱਖਾਂ ਦੇ ਵਿੱਚ। ਤੇ ਉਹ ਭਾਈ ਸਾਹਿਬ ਦੱਸਦੇ, ਕਹਿੰਦੇ ਮੈਂ ਭੱਜਾ ਫਿਰਦਾ ਤੇ ਮੇਰੇ ਪਰਿਵਾਰ ਨੇ ਮੈਨੂੰ ਜਦੋਂ ਫੜਿਆ, ਮੈਂ ਸਾਰਿਆਂ ਕੋਲ ਨਹੀਂ ਫੜਿਆ ਗਿਆ। ਕਹਿੰਦੇ ਵੀ ਸਾਰਿਆਂ ਨੇ ਜਦੋਂ ਜੱਫੇ ਨਾਲ ਫੜਿਆ, ਮੈਂ ਸਾਰਿਆਂ ਨੂੰ ਲੈ ਕੇ ਭੱਜਾ ਜਾਂਦਾ ਆ। ਕਹਿੰਦਾ ਫਿਰ ਵਿੱਚੋਂ ਇੱਕ ਮੇਰਾ ਭਰਾ ਆ, ਉਹ ਚਲੋ ਥੋੜ੍ਹੀ ਬਹੁਤੀ ਬਾਣੀ ਪੜ੍ਹਦਾ, ਕਹਿੰਦਾ ਉਹਨੇ ਮੇਰਾ ਗੁੱਟ ਫੜਿਆ ਹੋਇਆ ਸੀਗਾ ਪੂਰੇ ਜ਼ੋਰ ਨਾਲ। ਕਹਿੰਦੇ ਜਦੋਂ ਮੈਂ ਉਹਨਾਂ ਨੂੰ ਨਾਲ ਲੈ ਕੇ ਧੂ ਕੇ ਧੂਈ ਜਾਵਾਂ ਨਾ ਮਗਰ ਆਪਣੇ, ਇੰਨੀ ਜਾਨ ਇੰਨਾ ਜ਼ੋਰ ਆ ਗਿਆ ਸਰੀਰ ਦੇ ਵਿੱਚ, ਜਦੋਂ ਧੂਈ ਜਾਵਾਂ ਤੇ ਕਹਿੰਦੇ ਪਤਾ ਨਹੀਂ ਕੀ ਖੇਡ ਵਰਤੀ, ਉਹਨੇ ਮੂਲ ਮੰਤਰ ਸ਼ੁਰੂ ਕਰ ਲਿਆ ਖਾਲਸਾ ਜੀ। ਕਹਿੰਦੇ ਮੂਲ ਮੰਤਰ ਜਪਣ ਲੱਗ ਪਿਆ ਉਹ। ਜਦੋਂ ਮੂਲ ਮੰਤਰ ਸ਼ੁਰੂ ਕੀਤਾ, ਇੱਕ ਵਾਰਾਂ ਪੂਰਾ ਪੜ੍ਹਤਾ ਤੇ ਕਹਿੰਦਾ ਮੇਰੀ ਇੱਦਾਂ ਲੱਗਾ ਵੀ ਜਿੱਦਾਂ ਸਰੀਰ ਦੇ ਵਿੱਚ ਆਹ ਬਾਂਹ ਜਿਹੜੀ ਉਹਨੇ ਫੜੀ ਹੈ ਵੀ ਇਹ ਥਕਾਨ ਮਹਿਸੂਸ ਹੋਈ, ਨਹੀਂ ਤੇ ਮੈਂ ਬਹੁਤ ਗੇੜੇ ਲਾ ਚੁੱਕਾ ਸਾਂ, ਮੈਨੂੰ ਥਕਾਨ ਨਹੀਂ ਸੀ ਮਹਿਸੂਸ ਹੋਈ। ਕਹਿੰਦਾ ਜਦੋਂ ਦੂਜੀ ਵਾਰੀ ਉਹਨੇ ਮੰਤਰ ਮੂਲ ਮੰਤਰ ਪੜ੍ਹਿਆ ਤੇ ਕਹਿੰਦਾ ਫਿਰ ਮੈਂ ਡਿੱਗ ਪਿਆ ਮੂੰਹ ਦੇ ਮੂੰਹ ਅਗਲੇ ਬੰਨੇ, ਜਿੱਦਾਂ ਵਿੱਚੋਂ ਨਿਕਲ ਗਿਆ। ਤੇ ਉਹਦੇ ਵਿੱਚੋਂ ਨਿਕਲਿਆ ਜਿਹੜਾ, ਕਹਿੰਦੇ ਵੀ ਉਹ ਮੈਨੂੰ ਜਦੋਂ ਵਿੱਚੋਂ ਨਿਕਲ ਕੇ ਗਿਆ ਮੈਂ ਬਿਲਕੁਲ ਠੀਕ ਹੋ ਗਿਆ। ਕਹਿੰਦਾ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਕੀ ਕਰਦੇ ਆ, ਤੁਸੀਂ ਮੈਨੂੰ ਫੜਿਆ ਕਿਉਂ ਆ, ਤੁਸੀਂ ਮੈਨੂੰ ਕਿਉਂ ਇੱਦਾਂ ਕਰਨੇ, ਮੇਰੇ ਕੱਪੜੇ ਕਿਹਨੇ ਪਾੜਤੇ ਆ, ਮੇਰੀ ਪੱਗ ਕਿੱਥੇ ਆ? ਕਹਿੰਦਾ ਮੈਂ ਉਹਨਾਂ ਨੂੰ ਇੱਦਾਂ ਕਹਿਣਾ। ਕਹਿੰਦਾ ਵੀ ਉਹ ਮੈਨੂੰ ਉਹਨਾਂ ਨੇ ਪਾਣੀ ਪੂਣੀ ਪਿਆਇਆ ਤੇ ਘਰ ਲੈ ਕੇ ਗਏ, ਡਾਕਟਰ ਨੂੰ ਵੀ ਸੱਦਿਆ। ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਠੀਕ ਸੀ। ਕਹਿੰਦਾ ਮੇਰੇ ਮਨ ਵਿੱਚ ਕੋਈ ਇਹੋ ਜਿਹੀ ਗੱਲ ਮੈਨੂੰ ਚੰਗੀ ਤਰ੍ਹਾਂ ਉਹਨਾਂ ਦੱਸੀ ਨਾ। ਕਹਿੰਦਾ ਉਸ ਤੋਂ ਬਾਅਦ ਨਾ ਮੇਰੀ ਘਰ ਵਾਲੀ ਕਹਿੰਦੀ ਵੀ ਆਪਾਂ ਉਹ ਪੈਲੀ ਨਹੀਂ ਵਾਹੁਣੀ। ਤੇ ਕਹਿੰਦਾ ਵੀ ਕਿਉਂ ਨਹੀਂ ਵਾਹੁਣੀ, ਆਪਣੇ ਹਿੱਸੇ ਹੀ ਆਉਂਦੀ ਆ, ਆਪਾਂ ਵਾਹੁਣੀ ਆ, ਆਪਾਂ ਉਹ ਜ਼ਮੀਨ ਵਾਹੁਣੀ ਆ। ਕਹਿੰਦਾ ਵੀ ਜਦੋਂ ਘਰਦਿਆਂ ਮੈਨੂੰ ਰੋਕਿਆ ਤੇ ਕਹਿੰਦਾ ਫਿਰ ਮੈਂ 5-7 ਦਿਨਾਂ ਬਾਅਦ ਫਿਰ ਚਲ ਗਿਆ, ਟਰੈਕਟਰ ਉੱਥੇ ਹੀ ਲੱਗਾ, ਫਿਰ ਚਲ ਗਿਆ ਤੇ ਫਿਰ ਜਾ ਕੇ ਮੈਂ ਟਰੈਕਟਰ ਵਾਹੁਣਾ ਸ਼ੁਰੂ ਕੀਤਾ। ਕਹਿੰਦਾ ਫਿਰ ਮੇਰੇ ਨਾਲ ਉੱਦਾਂ ਹੀ ਹੋ ਗਿਆ ਸੇਮ। ਫਿਰ ਮੈਨੂੰ ਟੱਬਰ ਲੈ ਕੇ ਆਇਆ, ਫਿਰ ਮੇਰੇ ਭਰਾ ਨੇ ਟਰੈਕਟਰ ਉੱਥੋਂ ਖੜਿਆ, ਘਰੇ ਲਿਆਂਦਾ। ਉਹ ਕਹਿੰਦਾ ਵੀ ਤੂੰ ਬਾਕੀ ਪੈਲੀ ਵਾਹ ਲਾ ਜੇ ਤੇਰਾ ਐਡਾ ਹੀ ਚਿੱਤ ਕਰਦਾ, ਪਰ ਇਹ ਪੈਲੀ ਨਾ ਵਾਹ, ਇੱਥੇ ਕੁਛ ਹੈਗਾ ਆ, ਇੱਥੇ ਕੋਈ ਮਾੜੀ ਸ਼ਕਤੀ ਦਾ ਪਹਿਰਾ ਆ। ਖਾਲਸਾ ਜੀ, ਸ਼ਕਤੀ ਦਾ ਪਹਿਰਾ ਕਾਹਦਾ ਸੀ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਪਤਾ ਲੱਗ ਗਿਆ ਸੀਗਾ। ਤੇ ਉਹ ਫਿਰ ਭਾਈ ਸਾਹਿਬ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਚਲੋ ਇਹ ਵੀ ਜਿਹੜੇ ਭਾਈ ਸਾਹਿਬ ਸੀ, ਇਹਨੂੰ ਕਿਸੇ ਨੇ ਆਖਿਆ ਕਿ ਭਾਈ ਤੂੰ ਸ਼ਹੀਦਾਂ ਸਾਹਿਬ ਜਾਇਆ ਕਰ। ਜਿਵੇਂ ਕਿਸੇ ਨੇ ਰਸਤਾ ਪਾ ਦਿੱਤਾ ਹੋਵੇ, ਉਹ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਮੈਂ ਸ਼ਹੀਦਾਂ ਸਾਹਿਬ ਕਿੱਦਾਂ ਗਿਆ, ਕਿੱਦਾਂ ਜੁੜਿਆ, ਮੈਨੂੰ ਸ਼ਹੀਦ ਆਪ ਹੀ ਲੈ ਗਏ ਆ, ਮੈਂ ਦੱਸ ਨਹੀਂ ਸਕਦਾ। ਕਹਿੰਦਾ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਫਿਰ ਤੁਸੀਂ ਕਿੱਦਾਂ ਗਏ, ਤੁਹਾਨੂੰ ਉੱਥੇ ਕੌਣ ਲੈ ਕੇ ਗਿਆ? ਉਹ ਕਹਿੰਦਾ ਵੀ ਮੈਂ ਨਹੀਂ ਦੱਸ ਸਕਦਾ, ਮੈਨੂੰ ਪਤਾ ਹੀ ਨਹੀਂ ਹੈ ਮੈਂ ਸ਼ਹੀਦਾਂ ਸਾਹਿਬ ਕਿੱਦਾਂ ਜੁੜ ਗਿਆ, ਉੱਥੇ ਕਿੱਦਾਂ ਜਾਣ ਲੱਗ ਪਿਆ। ਕਹਿੰਦਾ ਬਸ ਜਾਣ ਲੱਗ ਪਿਆ। ਪਹਿਲਾਂ ਮੈਂ ਆਪ ਗਿਆ, ਉਸ ਤੋਂ ਬਾਅਦ ਕਹਿੰਦਾ ਸਾਡੇ ਪਿੰਡ ਤੋਂ ਬੱਸ ਲੰਘਦੀ ਸੀ, ਬਹੁਤ ਸਾਰੀ ਸੰਗਤ ਨੂੰ ਨਾਲ ਲੈ ਕੇ ਜਾਂਦੀ ਸੀ, ਮੈਂ ਬੱਸੇ ਜਾਣ ਲੱਗ ਪਿਆ ਉਹਨਾਂ ਨਾਲ। ਉਹ ਸ਼ਹੀਦਾਂ ਸਾਹਿਬ ਦੇ ਬਾਹਰ ਹੀ ਖੜ੍ਹਦੀ ਸੀ, ਚੁਪਹਿਰਾ ਕੱਟਣਾ। ਕਹਿੰਦਾ ਮੈਂ ਐਤਵਾਰ ਜਾਣ ਲੱਗ ਪਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਕਹਿੰਦਾ ਜਦੋਂ ਮੈਂ ਜਾਣ ਲੱਗ ਪਿਆ ਨਾ, ਤੇ ਕਹਿੰਦੇ ਵੀ ਮੇਰੇ ਘਰ ਦੇ ਮੈਨੂੰ ਦੱਸਦੇ ਆ, ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ, ਘਰ ਦੇ ਦੱਸਦੇ ਆ ਵੀ ਜਿਸ ਦਿਨ ਤੋਂ ਉਹ ਚੀਜ਼ ਵਿੱਚ ਵੜ ਕੇ ਨਿਕਲੀ ਸੀ, ਉਸ ਦਿਨ ਤੋਂ ਬਾਅਦ ਮੇਰੇ ਸਰੀਰ ਦੇ ਵਿੱਚ ਫਰਕ ਸੀ। ਮੈਂ ਰਾਤ ਨੂੰ ਸੌਂਦਾ ਨਹੀਂ ਸੀ, ਤੁਰਿਆ ਫਿਰਦਾ ਸੀ ਘਰ ਦੇ ਵਿੱਚ। ਅਤੇ ਜੇ ਮੈਂ ਇਹਨਾਂ ਨੂੰ ਕਹਿਣਾ, ਜੇ ਮੇਰੇ ਘਰਦਿਆਂ ਨੇ ਕਹਿਣਾ ਸੌਂ ਜਾ, ਤਾਂ ਮੈਂ ਕਹਿਣਾ ਮੈਂ ਸੌਂ ਕੇ ਤਾਂ ਉੱਠਿਆ, ਹੁਣ ਮੈਂ ਸੁੱਤਾ ਹੀ ਰਵਾਂ। ਜੇ ਮੈਂ ਕੋਈ ਕੰਮ ਕਰਦਾ, ਮੈਂ ਕਰੀ ਜਾਂਦਾ, ਕੰਮ ਖਤਮ ਹੋ ਜਾਂਦਾ। ਕਹਿੰਦਾ ਇੱਦਾਂ ਦੇ ਮੈਂ ਜਿੱਦਾਂ ਅਵਲੀਆਂ ਟਵਲੀਆਂ ਬੰਦਾ ਮਾਰਦਾ, ਇੱਦਾਂ ਦੇ ਮੇਰੇ ਹਾਲਾਤ ਹੋ ਗਏ। ਕਹਿੰਦੇ ਮੇਰੇ ਘਰਦਿਆਂ ਨੇ ਬਹੁਤ ਮੈਨੂੰ ਸਮਝਾਇਆ ਵੀ ਤੂੰ ਉੱਥੇ ਨਹੀਂ ਜਾਣਾ। ਕਹਿੰਦਾ ਮੈਂ ਸ਼ਹੀਦਾਂ ਸਾਹਿਬ 'ਤੇ ਜੁੜ ਗਿਆ, ਕਿੱਦਾਂ ਜੁੜ ਗਿਆ ਉਹਦੇ ਬਾਰੇ ਮੈਨੂੰ ਨਹੀਂ ਪਤਾ, ਨਾ ਮੈਂ ਦੱਸ ਸਕਦਾ। ਕਹਿੰਦਾ ਜੁੜ ਗਿਆ, ਪਰ ਚੁਪਹਿਰੇ ਸਾਹਿਬ ਦੇ ਵਿੱਚ ਜਦੋਂ ਮੈਂ ਜਾਣ ਲੱਗ ਪਿਆ, ਉਸ ਦਿਨ ਤੋਂ ਬਾਅਦ ਮੈਂ ਠੀਕ ਹੋਣ ਲੱਗ ਪਿਆ ਸਾਂ। ਅਤੇ ਮੇਰੀ ਘਰ ਦੀ ਵੀ ਕਹਿੰਦੀ ਚਲੋ ਚੰਗਾ ਗੁਰੂ ਘਰ ਜਾਣ ਲੱਗਾ, ਮੈਂ ਪਹਿਲਾਂ ਨਹੀਂ ਸੀ ਜਾਂਦਾ। ਕਹਿੰਦੇ ਸ਼ਹੀਦਾਂ ਦੇ ਚਰਨਾਂ ਵਿੱਚ ਜਾਣ ਲੱਗ ਪਿਆ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ। ਅਤੇ ਕਹਿੰਦਾ ਇੱਕ ਦਿਨ ਮੈਂ ਅਰਦਾਸ ਕੀਤੀ, ਬਾਬਾ ਜੀ ਮਹਾਰਾਜ ਮੈਂ ਕਿਸੇ ਚੀਜ਼ ਨੂੰ ਨਹੀਂ ਮੰਨਦਾ, ਤੁਸੀਂ ਸਭ ਤੋਂ ਵੱਡੇ ਹੋ, ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਸ਼ਕਤੀ ਹੈ, ਤੁਸੀਂ ਮਹਾਰਾਜ ਮੌਤ ਨੂੰ ਵੀ ਹਰਾਇਆ। ਉਹ ਕਿਹੜੀ ਚੀਜ਼ ਹੈ ਜਿਹੜੀ ਮੇਰੇ ਵਿੱਚ ਵੜ ਜਾਂਦੀ, ਮੇਰੇ ਘਰ ਦੇ ਦੱਸਦੇ ਪਰ ਮੈਨੂੰ ਨਹੀਂ ਪਤਾ ਲੱਗਦਾ, ਉਹ ਤੋਂ ਸਾਡਾ ਖਹਿੜਾ ਛਡਾਓ। ਕਹਿੰਦਾ ਮੈਂ ਅਰਦਾਸ ਉੱਥੇ ਸੋਧੀ ਮਹਾਰਾਜ ਦੀ ਕਿਰਪਾ ਨਾਲ, ਤੇ ਉਹ ਭਾਈ ਸਾਹਿਬ ਦੱਸਦੇ ਆ, ਕਹਿੰਦੇ ਵੀ ਮੈਂ ਨਾ ਜਦੋਂ ਗੱਡੀ ਵਿੱਚ ਚੜ੍ਹਨ ਲੱਗ, ਮੈਂ ਲੇਟ ਹੋ ਗਿਆ ਸਾਂ ਜਿਹੜੀ ਬੱਸ ਵਿੱਚ ਮੈਂ ਆਉਣਾ, ਕਹਿੰਦੇ ਉਹ ਬੱਸ ਤੁਰ ਪਈ ਸੀ, ਮੈਂ ਪਿੱਛੇ ਭੱਜਾ ਜਾਂਦਾ। ਕਹਿੰਦੇ ਉਹਨਾਂ ਨੇ ਫਿਰ ਰੋਕ ਲਈ ਬੱਸ, ਤੇ ਕਹਿੰਦਾ ਮੈਂ ਬੱਸ ਦੇ ਕੋਲ ਪਹੁੰਚਿਆ ਤੇ ਇੱਕ ਬਜ਼ੁਰਗ ਬੱਸ ਦੇ ਲਾਗੋਂ ਦੀ ਲੰਘਿਆ। ਉਹਨੇ ਮੈਨੂੰ ਆਖਿਆ, ਮੈਨੂੰ ਕਹਿੰਦੇ ਓਏ ਅੰਮ੍ਰਿਤਧਾਰੀ ਹੋ ਜੋ, ਅੰਮ੍ਰਿਤਧਾਰੀ ਹੋ ਜਾ। ਮੈਨੂੰ ਕਹਿੰਦੇ ਗੁਰੂ ਕਾ ਸਿੱਖ ਬਣ ਜਾ, ਅੰਮ੍ਰਿਤਧਾਰੀ ਹੋ ਜਾ, ਗਾਤਰਾ ਪਾ ਲਾ, ਤੇਰੇ ਵਿੱਚ ਕੋਈ ਚੀਜ਼ ਨਹੀਂ ਵੜ ਸਕਦੀ। ਕਹਿੰਦੇ ਵੀ ਇੰਨੇ ਚਿਰ ਨੂੰ ਮੇਰਾ ਇੱਕ ਪੈਰ ਬੱਸ ਦੇ ਵਿੱਚ ਚਲਾ ਗਿਆ ਤੇ ਬੱਸ ਤੁਰ ਪਈ। ਉਹ ਬਜ਼ੁਰਗ ਇੱਕ ਬੰਨੇ ਨੂੰ, ਕਹਿੰਦਾ ਮੈਂ ਪਿੱਛੇ ਨੂੰ ਵੇਖਿਆ ਬਜ਼ੁਰਗ ਹੈ ਨਹੀਂ, ਉਹਦੀ ਆਵਾਜ਼ ਸੁਣੀ ਵੀ ਜੇ ਤੂੰ ਅੰਮ੍ਰਿਤ ਛਕ ਲਏ, ਕਿਰਪਾਨ ਧਾਰਨ ਕਰ ਲਏ ਤੇ ਤੇਰੇ ਵਿੱਚ ਕੋਈ ਸ਼ਕਤੀ ਨਹੀਂ ਵੜ ਸਕਦੀ, ਤੇਰੇ ਵਿੱਚ ਕੋਈ ਚੀਜ਼ ਨਹੀਂ ਵੜ ਸਕਦੀ। ਉਹ ਕਹਿੰਦਾ ਮੇਰੇ ਮਨ 'ਚ ਨਾ ਉਹ ਬੜੀ ਗੱਲ ਵੜੀ ਵੀ ਇਹ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਕੀ ਪਤਾ ਸਤਿਗੁਰਾਂ ਨੇ ਤਾਂ ਹੀ ਖੇਡ ਵਰਤਾਈ ਹੋਵੇ। ਕਹਿੰਦਾ ਮੈਂ ਉਸੇ ਹਫ਼ਤੇ ਅਕਾਲ ਤਖਤ ਸਾਹਿਬ ਜਾ ਕੇ ਤਾਂ ਅੰਮ੍ਰਿਤ ਛਕ ਕੇ ਆ ਗਿਆ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਅੰਮ੍ਰਿਤ ਛਕ ਕੇ ਆਇਆ। ਕਹਿੰਦਾ ਮੇਰੇ ਮਨ ਵਿੱਚ ਫਿਰ ਉਹੀ ਲੱਗੀ ਵੀ ਮੈਂ ਉਹ ਪੈਲੀ ਵਾਹੁਣੀ ਆ। ਕਹਿੰਦਾ ਮੈਂ ਟਰੈਕਟਰ ਲਿਆ, ਉਸੇ ਜ਼ਮੀਨ 'ਤੇ ਚਲ ਗਿਆ, ਟਰੈਕਟਰ ਵਾਹਤਾ, ਕੁਛ ਨਹੀਂ ਹੋਇਆ, ਸਾਰੀ ਪੈਲੀ ਵਾਹਤੀ। ਜਦੋਂ ਵਾਹ ਕੇ ਤੇ ਟਰੈਕਟਰ ਮੈਂ ਖੜ੍ਹਾ ਕੀਤਾ ਨਾ, ਤੇ ਕਹਿੰਦਾ ਸਾਹਮਣੇ ਇੱਕ ਕਾਲੇ ਰੰਗ ਦਾ ਪਰਛਾਵਾਂ ਮੇਰੇ ਖਲੋ ਗਿਆ ਆ ਕੇ, ਤੇ ਕਹਿੰਦਾ ਖਲੋ ਗਿਆ ਤੇ ਮੇਰੇ ਆਸੇ-ਪਾਸੇ ਘੁੰਮੀ ਜਾਵੇ, ਵਿੱਚ ਨਾ ਉਹਦੇ ਕੋ ਵੜ ਹੋਵੇ। ਖਾਲਸਾ ਜੀ, ਦੋ ਗੱਲਾਂ ਇਸ ਹੱਡਬੀਤੀ ਵਿੱਚ ਬਹੁਤ ਤਗੜੀਆਂ ਦਾਸ ਨੂੰ ਲੱਭੀਆਂ। ਇੱਕ ਮੂਲ ਮੰਤਰ, ਜਿਹੜੇ ਮਨੁੱਖ ਦੇ ਕੋਲੇ ਮੂਲ ਮੰਤਰ ਦਾ ਜਾਪ ਹੈ, ਜਪਜੀ ਸਾਹਿਬ ਦਾ ਜਾਪ ਹੈ, ਉਸ ਮਨੁੱਖ ਦੇ ਅੰਦਰ ਕੋਈ ਚੀਜ਼ ਪ੍ਰਵੇਸ਼ ਨਹੀਂ ਕਰ ਸਕਦੀ। ਜਪਜੀ ਸਾਹਿਬ ਬ੍ਰਹਮ ਬਾਣੀ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਰੂਪ ਹੈ ਬਾਣੀ। ਔਰ ਦੂਜੀ ਗੱਲ, ਜਿਹੜਾ ਅੰਮ੍ਰਿਤ ਛਕਿਆ ਤੇ ਉਹ ਕਿਰਪਾਨ ਉਹਨੇ ਪਾ ਲਈ ਸੀ ਅੰਮ੍ਰਿਤ ਛਕਣ ਤੋਂ ਬਾਅਦ, ਤੇ ਉਹ ਪ੍ਰਵੇਸ਼ ਨਹੀਂ ਉਹਦੇ ਵਿੱਚ ਕਰ ਸਕੀ, ਬਾਹਰ ਭਾਵੇਂ ਉਹਨੂੰ ਨਜ਼ਰ ਆਈ। ਤੇ ਮਹਾਰਾਜ ਕਹਿੰਦੇ ਵੀ ਨੇ, ਕਿਰਪਾਨ ਪਾਣ ਧਾਰੀਆਂ ਕਰੋੜ ਪਾਪ ਟਾਰੀਆਂ, ਕਰੋੜਾਂ ਪਾਪ ਉਤਰ ਜਾਂਦੇ ਜਿਹੜਾ ਕਿਰਪਾਨ ਧਾਰਨ ਕਰ ਲੈਂਦਾ। ਕੋਈ ਮਾੜੀ ਮੋਟੀ ਗੱਲ ਨਹੀਂ ਆ ਵੀ ਸਿੱਖ ਜਾਂਦੇ ਆ ਤੇ ਪਤਾਸੇ ਬਾਟੇ 'ਚ ਪਾ ਕੇ ਤੇ ਉਹ ਛਕਾ ਕੇ ਤੇ ਗਾਤਰਾ ਪਾ ਕੇ ਕਛਹਿਰਾ ਤੇ ਕੰਘਾ ਕਿਰਪਾਨ ਰੱਖ ਕੇ ਤੇ ਘਰ ਨੂੰ ਮੁੜ ਆਉਂਦੇ ਆ ਤੇ ਬਸ ਇੰਨਾ ਕੁ ਆ। ਨਹੀਂ ਖਾਲਸਾ ਜੀ, ਅੰਮ੍ਰਿਤ ਦੀ ਬਹੁਤ ਵੱਡੀ ਬੇਅੰਤ ਸ਼ਕਤੀ ਆ, ਜੇ ਕਿਸੇ ਨੂੰ ਸੋਝੀ ਆ ਜਾਵੇ, ਸਮਝ ਆ ਜਾਵੇ ਇਹਦੇ ਬਾਰੇ, ਨਹੀਂ ਤੇ ਨਹੀਂ। ਫਿਰ ਉਹ ਮੁੱਕ ਦੀ ਗੱਲ ਖਾਲਸਾ ਜੀ, ਹੋਰ ਉਹਨਾਂ ਨੇ ਬਹੁਤ ਕੁਝ ਸੁਣਾਇਆ, ਉਹ ਆਪਾਂ ਨਹੀਂ ਗੱਲਾਂ ਕਰਦੇ, ਬਹੁਤ ਸਾਰੀਆਂ ਡਰਾਉਣੀਆਂ ਗੱਲਾਂ ਵੀ ਆ ਵਿੱਚ, ਪਰ ਉਹਨਾਂ ਨੇ ਜਿਹੜੀ ਐਂਡ 'ਤੇ ਗੱਲ ਜਿਹੜੀ ਉਹ ਮੈਂ ਆਪ ਜੀ ਨੂੰ ਸੁਣਾ ਕੇ ਤੇ ਫਤਿਹ ਬੁਲਾ ਦੇਣੀ ਆ। ਉਹ ਕਹਿੰਦੇ ਵੀ ਉਹ ਜਿਹੜੀ ਚੀਜ਼ ਸੀ ਨਾ, ਉਹ ਮੇਰੇ ਆਸੇ-ਪਾਸੇ ਬਹੁਤ ਘੁੰਮੀ। ਕਹਿੰਦੇ ਉਸ ਦਿਨ ਨਾ ਮੇਰੇ 'ਤੇ ਅਸਰ ਜ਼ਰੂਰ ਹੋਇਆ, ਕਿਉਂਕਿ ਬਾਣੀ ਨਹੀਂ ਸੀ ਇੰਨੀ। ਕਹਿੰਦੇ ਰਾਤ ਨੂੰ ਆ ਕੇ ਮੈਂ ਬਹੁਤ ਬਿਮਾਰ ਹੋ ਗਿਆ, ਬਹੁਤ ਬਿਮਾਰ, ਬੜਾ ਬੁਖਾਰ। ਕਹਿੰਦੇ ਪਿੰਡ ਦੇ ਵਿੱਚ ਦੋ ਡਾਕਟਰ ਸੀ, ਉਹਨਾਂ ਬੂਹਾ ਹੀ ਨਹੀਂ ਖੋਲ੍ਹਿਆ ਤੇ ਮੇਰੀ ਘਰ ਦੀ ਮੇਰੇ ਸਿਰ 'ਤੇ ਪੱਟੀਆਂ ਕਰਨੀ, ਇੰਨਾ ਜ਼ਿਆਦਾ ਬੁਖਾਰ ਜਿੱਦਾਂ ਅੱਗ ਸਰੀਰ ਨੂੰ ਲੱਗ ਜਾਂਦੀ, ਇੱਦਾਂ ਹੋ ਗਿਆ।
ਕਹਿੰਦੇ ਪੱਟੀਆਂ ਮੇਰੀ ਬੇਟੀ ਤੇ ਮੇਰੀ ਘਰ ਵਾਲੀ ਮੇਰੇ ਪੱਟੀਆਂ ਕਰਦੇ ਨੇ। ਕਹਿੰਦਾ ਪਹਿਲਾਂ ਤਾਂ ਮੈਨੂੰ ਨੀਂਦ ਨਹੀਂ ਆਉਂਦੀ, ਫਿਰ ਸਿਰ ਭਾਰਾ ਹੋਣ ਕਰਕੇ ਮੈਨੂੰ ਨੀਂਦ ਆ ਗਈ। ਕਹਿੰਦਾ ਜਦੋਂ ਨੀਂਦ ਆਈ ਨਾ ਤੇ ਉਹੀ ਪਰਛਾਵਾਂ ਮੈਨੂੰ ਸੁਪਨੇ ਵਿੱਚ ਨਜ਼ਰ ਆਇਆ। ਸੁਪਨੇ ਵਿੱਚ ਨਜ਼ਰ ਆਇਆ ਤੇ ਉਹ ਕਹਿੰਦਾ ਕਿ ਇਹ ਮੇਰੀ ਜਗ੍ਹਾ ਆ ਜਿਹਤੇ ਤੁਸੀਂ ਕਬਜ਼ਾ ਕੀਤਾ। ਤੇ ਖਾਲਸਾ ਜੀ ਜਦੋਂ ਵਾਰਤਾਲਾਪ ਕਹਿੰਦਾ ਸੁਪਨੇ ਦੇ ਵਿੱਚ ਹੋਈ ਤੇ ਉਹਨੇ ਦੱਸਿਆ, ਉਹ ਇਹਨਾਂ ਦਾ ਵੱਡਾ ਵਡੇਰਾ ਹੀ ਸੀ। ਜਿੱਦਾਂ ਇਹ ਭਾਈ ਸਾਹਿਬ ਦੱਸਦੇ ਆ ਵੀ ਸਾਡਾ ਇੱਕ ਦਾਦਾ ਜੀ ਦਾ ਭਰਾ ਸੀ, ਉਹਨੇ ਵਿਆਹ ਨਹੀਂ ਸੀ ਕਰਾਇਆ, ਕੁਆਰਾ ਹੀ ਸੀਗਾ ਤੇ ਉਹ ਬਹੁਤ ਮਾੜੀ ਬਿਰਤੀ ਵਾਲਾ ਸੀ, ਬੀਬੀਆਂ ਵਾਲਾ ਬਿਰਤੀ ਸੀ ਉਹਦੀ ਖਾਲਸਾ ਜੀ, ਕਾਮੀ ਬਿਰਤੀ ਸੀ ਬਹੁਤ ਜ਼ਿਆਦਾ। ਉਹਨੇ ਕਈ ਬੀਬੀਆਂ ਦੀ ਬੇਪਤੀ ਕੀਤੀ ਸੀ ਤੇ ਮਾੜਾ ਬੰਦਾ ਸੀ ਤੇ ਉਹਦੀ ਇਹ ਜ਼ਮੀਨ ਸੀ। ਤੇ ਜਦੋਂ ਮਰਨ ਲੱਗਾ ਤੇ ਖਾਲਸਾ ਜੀ ਉਹਦੀ ਗਤੀ ਨਹੀਂ ਹੋਈ, ਇੱਥੇ ਹੀ ਰਹਿ ਗਿਆ ਪ੍ਰੇਤ ਬਣ ਕੇ। ਤੇ ਜਦੋਂ ਸੁਪਨੇ ਵਿੱਚ ਸਾਰੀਆਂ ਵਾਰਤਾਲਾਪਾਂ ਹੋਈਆਂ ਤੇ ਉਹ ਕਹਿੰਦਾ ਵੀ ਜਦੋਂ ਦਾ ਤੂੰ ਉਹ ਬਾਬੇ ਕੋਲ ਜਾਂਦਾ ਵਾ, ਜਿੱਥੇ ਤੂੰ ਜਾਂਦਾ ਵਾ, ਉੱਥੇ ਮੇਰੀ ਵੀ ਅਰਦਾਸ ਕਰਾ, ਮੇਰਾ ਵੀ ਭਲਾ ਕਰਾ, ਜੇ ਤੂੰ ਮੇਰਾ ਭਲਾ ਕਰਾ ਦੇ ਤੇ ਜ਼ਮੀਨ ਸਾਰੀ ਤੇਰੀ। ਤੇ ਉਹ ਭਾਈ ਸਾਹਿਬ ਕਹਿੰਦੇ ਮੈਨੂੰ ਕੋਈ ਸਮਝ ਨਾ ਆਵੇ ਵੀ ਮੈਂ ਕੀ ਕਰਾਂ। ਜਦੋਂ ਉੱਠਿਆ ਕਹਿੰਦਾ ਵੀ ਮੈਨੂੰ ਤਾਪ ਤਾਂ ਬੜਾ ਸੀ ਤੇ ਕਹਿੰਦਾ ਵੀ ਮੇਰੇ ਸਿਰ 'ਤੇ ਮੇਰੀ ਘਰ ਵਾਲੀ ਪੱਟੀਆਂ ਰੱਖਦੀ, ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜਾ ਤਾਪ ਸੀ ਆਪੇ ਠੀਕ ਹੋ ਗਿਆ। ਕਹਿੰਦੇ ਮੈਂ ਆਪਣੀ ਘਰ ਵਾਲੀ ਨੂੰ ਦੱਸਿਆ ਵੀ ਆਹ ਕਹਾਣੀ ਬਣੀ ਹੈ ਤੇ ਹੁਣ ਕੀ ਕਰੀਏ। ਕਹਿੰਦੇ ਉਸ ਤੋਂ ਬਾਅਦ ਨਾ ਅਸੀਂ ਗ੍ਰੰਥੀ ਸਿੰਘ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਉਹਦਾ ਨਾਂ ਕੀ ਸੀ, ਤੇ ਖਾਲਸਾ ਜੀ ਨਾਂ ਮੇਰੇ ਭਰਾ ਹੁਣਾਂ ਨੂੰ, ਸਾਡੇ ਚਾਚਿਆਂ ਨੂੰ ਪਤਾ ਹੀ ਸੀਗਾ। ਕਹਿੰਦੇ ਫਿਰ ਅਸੀਂ ਨਾ ਮਹਾਰਾਜ ਦੀ ਕਿਰਪਾ ਨਾਲ ਮੈਂ ਪੈਸੇ ਇਕੱਠੇ ਕਰਕੇ ਤੇ ਉਹਦੇ ਨਾਮ ਦਾ ਪਾਠ ਕਰਾਇਆ। ਜਦੋਂ ਪਾਠ ਕਰਾਇਆ ਬਾਬਾ ਦੀਪ ਸਿੰਘ ਸਾਹਿਬ ਨੇ ਖੇਡ ਵਰਤਾਈ, ਕਹਿੰਦੇ ਅਖੰਡ ਪਾਠ ਸਾਹਿਬ ਕਰਾਇਆ। ਉਸ ਦਿਨ ਤੋਂ ਬਾਅਦ ਅੱਜ ਤੱਕ ਉਹ ਨਜ਼ਰ ਹੀ ਨਹੀਂ ਆਇਆ, ਅੱਜ ਤੱਕ ਨਜ਼ਰ ਹੀ ਨਹੀਂ ਆਇਆ। ਉਹ ਪੈਲੀ ਹੁਣ ਅਸੀਂ ਚੰਗੀ ਭਲੀ ਵਾਹੁੰਦੇ ਹਾਂ, ਕਿਸੇ ਪ੍ਰਕਾਰ ਦੀ ਕੋਈ ਟੈਨਸ਼ਨ ਨਹੀਂ, ਕੋਈ ਦੁੱਖ ਤਕਲੀਫ ਨਹੀਂ, ਬੜੀ ਮਹਾਰਾਜ ਦੀ ਕਿਰਪਾ। ਤੇ ਕਹਿੰਦੇ ਵੀ ਇਹ ਦੋ ਚੀਜ਼ਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਪਤਾ ਲੱਗੀਆਂ। ਇੱਕ ਤਾਂ ਸ਼ਹੀਦਾਂ ਨੇ ਆਪਣੇ ਦਰ ਨਾਲ ਆਪੇ ਹੀ ਜੋੜ ਲਿਆ ਵੀ ਮੈਂ ਕਿਸੇ ਦੇ ਕਹਿਣ 'ਤੇ ਨਾ ਗਿਆ, ਕਿਸੇ ਦੇ ਆਖਣ 'ਤੇ ਨਹੀਂ ਗਿਆ, ਕਿਵੇਂ ਚਲਾ ਗਿਆ ਮੈਨੂੰ ਨਹੀਂ ਪਤਾ। ਕਹਿੰਦੇ ਦੂਸਰੀ ਗੱਲ ਮੂਲ ਮੰਤਰ ਦਾ ਮੈਨੂੰ ਗਿਆਨ ਹੋ ਗਿਆ ਵੀ ਮੂਲ ਮੰਤਰ ਵਿੱਚ ਕਿੱਡੀ ਬਰਕਤ ਹੈ। ਔਰ ਫਿਰ ਮੈਨੂੰ ਪਤਾ ਲੱਗ ਗਿਆ ਵੀ ਅੰਮ੍ਰਿਤਧਾਰੀ ਬੰਦਾ ਜਿਹੜਾ ਉਹਦੇ ਵਿੱਚ ਕਿੱਡੀ ਕਲਾ ਹੈ, ਕਿੱਡੀ ਸ਼ਕਤੀ ਹੈ। ਮਹਾਰਾਜ ਨੇ ਕਿਰਪਾ ਕੀਤੀ ਤੇ ਸਤਿਗੁਰਾਂ ਨੇ ਦਇਆ ਕੀਤੀ। ਵੇਖੋ ਖਾਲਸਾ ਜੀ ਕਿੱਡੀ ਵੱਡੀ ਖੇਡ ਹੈ। ਲੋਕਾਂ ਵਾਸਤੇ ਤੇ ਇਹ ਟੁੱਚ ਜਿਹੀ ਗੱਲ ਹੋਣੀ ਆ ਵੀ ਐਵੇਂ ਖਰੇ ਗੱਪਾਂ ਹੀ ਮਾਰੀ ਜਾਂਦੇ ਆ, ਪਰ ਬਹੁਤ ਕੁਝ ਸੰਸਾਰ ਵਿੱਚ ਹੈ। ਹੁਣ ਕਈਆਂ ਦੇ ਜਾਪ ਕਰਾਉਂਦੇ ਆ ਚੰਡੀ ਦੇ ਤੇ ਖਾਲਸਾ ਜੀ ਉਹਨਾਂ ਨਾਲ ਕਈ ਕੁਝ ਉੱਥੇ ਵਾਪਰਦਾ। ਪਾਠ ਇੱਥੇ ਰੱਖਿਆ ਹੁੰਦਾ, ਉੱਥੇ ਵਾਪਰਨ ਲੱਗ ਪੈਂਦਾ।
ਕਈਆਂ ਦਾ ਮਹਾਰਾਜ ਸੁਤੇ ਸਿੱਧ ਕੱਟ ਦਿੰਦੇ ਆ। ਇਹ ਮਹਾਰਾਜ ਦੀ ਖੇਡ ਹੈ, ਸਤਿਗੁਰਾਂ ਦੀ ਕਿਰਪਾ ਹੈ, ਜਿਨ੍ਹਾਂ ਉੱਤੇ ਭਾਈ ਹੁੰਦੀ ਆ ਉਹਨਾਂ ਨੂੰ ਤਾਰ ਦਿੰਦੇ ਮਹਾਰਾਜ। ਕਿਰਪਾ ਕਰਨ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਭਗਤ ਵੱਛਲ ਸੁਆਮੀ ਜੀ, ਮਿਹਰਾਂ ਕਰਨ ਸਾਰਿਆਂ ਦੇ ਅੰਦਰ ਦੀ ਜਾਣਨ ਵਾਲੇ, ਸਾਰਿਆਂ ਨੂੰ ਰੱਖਣ ਵਾਲੇ, ਸਾਰਿਆਂ ਨੂੰ ਰਿਜ਼ਕ ਦੇਣ ਵਾਲੇ ਦਾਤਾਰ ਪਿਤਾ ਜੀ ਮਹਾਰਾਜ ਸਾਰਿਆਂ ਦਾ ਭਲਾ ਕਰਨ, ਲੋਕਾਈ ਦਾ ਭਲਾ ਕਰਨ, ਸਰਬੱਤ ਦਾ ਭਲਾ ਹੋਵੇ। ਮਹਾਰਾਜ ਔਖੀਆਂ ਘੜੀਆਂ ਦੇ ਵਿੱਚ ਆਪਣੇ ਖਾਲਸੇ ਨੂੰ, ਆਪਣੇ ਪੰਜਾਬ ਨੂੰ ਆਪ ਰੱਖਣਾ ਕਰੋ, ਆਪ ਮਿਹਰ ਕਰੋ, ਆਪ ਤਰਸ ਕਰੋ। ਮਹਾਰਾਜ ਆਦਿ ਵਿਆਧ ਉਪਾਦ ਕੱਟ ਕੇ ਸਾਰਿਆਂ ਨੂੰ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰੋ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਚਰਨਾਂ ਨਾਲ ਆਪ ਜੋੜੋ। ਮਹਾਰਾਜ ਆਪ ਹੀ ਵਿਸ਼ਿਆਂ ਵਿਕਾਰਾਂ ਤੋਂ ਸੱਚੇ ਪਾਤਸ਼ਾਹ ਬਚਾਓ। ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਜੋਦੜੀਆਂ ਨੇ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਸਾਰੀ ਸੰਗਤ ਨੂੰ ਸਤਿਗੁਰੂ ਜੀ ਸੁੱਖ ਦੇਣ, ਦੁੱਖਾਂ ਦੀ ਨਿਵਰਤੀ ਕਰਨ, ਮਹਾਰਾਜ ਨਾਮਦਾਨ ਝੋਲੀ ਵਿੱਚ ਪਾਉਣ, ਬਾਣੀ ਪੜ੍ਹਨ ਦਾ ਤੇ ਸੁਣਨ ਦਾ ਬਲ ਉਦਮ ਬਖਸ਼ਣ। ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਸਾਰਿਆਂ ਸੁੱਖਾਂ ਦੇ ਦਾਤੇ, ਸਭ ਕੁਝ ਦੇਣ ਵਾਲੇ ਆ। ਸ਼ਰਧਾ ਭਾਵਨਾ ਰੱਖੋ, ਬਾਣੀ ਪੜ੍ਹੋ, ਬਾਣੀ ਸੁਣੋ। ਜਦੋਂ ਵੀ ਵਿਹਲੇ ਹੁੰਦੇ ਹੋ ਸਤਿਗੁਰਾਂ ਦਾ ਜਾਪ ਕਰੋ, ਵਾਹਿਗੁਰੂ ਵਾਹਿਗੁਰੂ ਜਪੋ, ਮੂਲ ਮੰਤਰ ਜਪੋ, ਸੁੱਖ ਹੀ ਸੁੱਖ ਪ੍ਰਾਪਤ ਹੋਣਗੇ। ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ। ਤੇ ਫਿਰ ਖਾਲਸਾ ਜੀ ਇਹ ਹੱਡਬੀਤੀ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਜਰੂਰ ਦਾਸ ਨੂੰ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਨਾਲ ਕੋਈ ਇਹੋ ਜਿਹੀ ਖੇਡ। ਵੇਖੋ ਮੂਲ ਮੰਤਰ ਦਾ ਕਿੱਡਾ ਗਿਆਤ ਇਹਦੇ ਵਿੱਚ ਮਿਲਿਆ, ਅੰਮ੍ਰਿਤ ਦਾ ਕਿੱਡਾ ਵੱਡਾ ਖਾਲਸਾ ਜੀ ਕਿੱਡੀ ਮਹਿਮਾ ਮਿਲੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।